ਕਰਾਓ ਸਭ, ਬਿਲਕੁਲ ਕਰਾਓ। ਮੈਂ ਤਾਂ ਕਹਿੰਦਾ ਪਾਰਟੀਆਂ ਦੇ ਪਹਿਲਾਂ ਤਾਂ ਲੀਡਰਾਂ ਦੇ ਕਰਾਓ। ਪਰ ਇੱਕ ਗੱਲ ਜਿਹੜੀ ਮੈਂ ਕਹਿਣਾ ਚਾਹੁੰਦਾ, ਤੁਸੀਂ ਬਾਜਵਾ ਸਾਹਿਬ ਬਹੁਤ ਸੀਨੀਅਰ ਹੋ, ਪਰ ਤੁਸੀਂ ਵੀ you are missing the forest counting the trees. ਉਹਨਾਂ ਨੇ ਕਾਂਗਰਸ ਵਾਲੇ ਪ੍ਰਧਾਨ ਨੂੰ ਤਾਂ ਬੇਵਕੂਫ ਬਣਾ ਲਿਆ ਚੀਮਾ ਸਾਹਿਬ ਨੇ, ਤੁਸੀਂ ਤਾਂ ਸਿਆਣੇ ਹੋ ਸਾਹਿਬ, ਕਿਉਂਕਿ ਡਰੱਗ ਟੈਸਟ ਤਾਂ ਆ ਜਿਵੇਂ 88,000 ਦਾ ਕੀਤਾ, ਕਿਸੇ ਕੋਲ ਪੂੜੀ ਮਿਲ ਗਈ, ਉਹਨੂੰ ਫੜ ਕੇ ਅੰਦਰ ਕਰਤਾ। ਉਹਨੂੰ ਜੇ ਕੱਲ ਨਿਕਲ ਵੀ ਆਇਆ ਕੋਈ ਇਹਨਾਂ ਚੋਂ ਭਲਾ ਮਾਨ, ਫੜ ਕੇ ਅੰਦਰ ਕਰ ਦਿਓ ਵੀ ਆ ਤਾਂ ਨਸ਼ਾ ਸੀਗਾ ਜੀ ਇਹਦੇ ਕੋਲ ਤੇ ਅੰਦਰ ਕਰਤਾ, ਨਸ਼ਾ ਲੈਂਦਾ ਹੈ। ਵੇਚਣ ਵਾਲਾ ਕਿਵੇਂ ਫੜੋਗੇ ਸਾਹਿਬ? ਵੇਚਣ ਵਾਲੇ ਫੜਨ ਵਾਸਤੇ ਮੈਂ ਕਹਿੰਦਾ ਸਾਹਿਬ ਉਹ ਟੈਸਟ ਕਰਾਓ, ਇਨਕਮ ਟੈਸਟ ਕਰਾਓ ਸਾਰਿਆਂ ਦਾ, ਈਡੀ ਨੂੰ ਦਿਓ ਖਾਂ, ਭੇਜੋ ਭਗਵੰਤ ਮਾਨ ਜੀ ਨੂੰ। ਮੈਂ ਚੈਲੰਜ ਕਰਦਾ, ਚੀਮਾ ਸਾਹਿਬ ਭੇਜੋ ਲੈ ਕੇ ਰਿਕੁਐਸਟ। ਪਹਿਲਾਂ ਤਾਂ ਤਿੰਨਾਂ ਚਾਰਾਂ ਪ੍ਰਧਾਨਾਂ ਦਾ ਕਰਾਓ ਵੀ ਇਹਨਾਂ ਕੋਲ ਇਨਕਮ ਕਿੱਥੋਂ, unless and until you follow the money trail. Sahib, Sunil Jakhar ਇਸ ਕਰਕੇ ਕਹਿ ਰਿਹਾ ਵੀ ਸੁਨੀਲ ਜਾਖੜ ਨੇ ਇਲੈਕਸ਼ਨ ਦੇ ਅੰਦਰ ਨਸ਼ਾ ਵੇਚਣ ਵਾਲੇ ਤੋਂ ਚੰਦੇ ਦੇ ਰੂਪ 'ਚ ਪੈਸਾ ਨਹੀਂ ਲਿਆ। ਇਹ ਜਿਹੜੇ ਟੈਸਟ ਉਹਨੂੰ ਸਵੇਰੇ ਸਵੇਰੇ ਮੁੱਕਰ ਜਾਣਗੇ ਜਿਹੜੇ ਕਹਿੰਦੇ ਮੇਰਾ ਟੈਸਟ ਕਰਾ ਲਓ, ਕਿਉਂਕਿ ਵਿਧਾਨ ਸਭਾ 'ਚ ਖੜ ਕੇ ਮਾਫੀ ਮੰਗੀ ਸੀ। ਕਿਸ ਤੋਂ ਲਿਆ ਸੀਗਾ? ਨਸ਼ੇ ਵੇਚਣ ਵਾਲੇ ਤੋਂ। ਐਵੇਂ ਨਹੀਂ ਵੱਡੀਆਂ ਗੱਡੀਆਂ ਸਾਹਿਬ, ਸਾਡੇ ਤੇ ਇਲਜ਼ਾਮ ਲੱਗਾ ਸੀ ਬਹੁਤ ਵੱਡੇ ਜ਼ਮੀਂਦਾਰ ਆ, ਸੁਨੀਲ ਤਾਂ ਇਨੋਵਾ ਤਾਂ ਚੜਿਆ ਫਿਰਦਾ ਸਾਹਿਬ।
ਜਾਖੜ ਸਾਹਿਬ।
ਮੇਰੇ ਇੱਕ ਮਿੰਟ, ਇੱਕ ਗੱਲ ਖਤਮ ਕਰ ਲਈ ਮੈਂ। ਮੇਰੇ ਆਪ ਬੜਾ ਸੀਰੀਅਸ ਮਸਲਾ ਹੈ। This is a challenge ਸਾਹਿਬ, ਸਾਰਿਆਂ ਦੀ, ਸਾਰੇ ਐਮਐਲਏਜ਼ ਦੀ, ਬਾਅਦ ਚ ਪਹਿਲਾਂ ਲੀਡਰ ਸਾਹਿਬ, ਪਹਿਲਾਂ ਲੀਡਰਾਂ ਦੀ ਕਰਾਓ, ਇਨਕਮ ਟ੍ਰੇਲ ਟੈਸਟ ਕਰਾਓ ਵੀ ਇਹ ਕਿੱਥੋਂ ਸਰਮਾਇਆ ਆ ਰਿਹਾ ਹੈ। ਅੱਜ ਤੋਂ 5 ਸਾਲ ਪਹਿਲਾਂ, 10 ਸਾਲ ਪਹਿਲਾਂ ਇਹਨਾਂ ਕੋਲ ਕੀ ਸੀਗਾ ਤੇ ਅੱਜ ਕਿੱਥੋਂ ਆਇਆ, ਕਿਹੜੀ ਇਹਨਾਂ ਦੀ ਲਾਟਰੀ ਖੁੱਲੀ ਹੈ। ਇਨਕਮ ਕਰਾ ਦਿਓ, ਪਤਾ ਲੱਗ ਜੂਗਾ ਸਭ। ਆਪਾਂ ਨਸ਼ਾ ਕਰਨ ਵਾਲੇ ਫੜਨ ਵਾਲਾ ਕੰਮ ਤਾਂ ਕਰੀ ਜਾਂਦੇ ਹਾਂ, ਸਾਰਾ ਪੰਜਾਬ, ਅੱਧਾ ਕੁ ਪੰਜਾਬ 'ਚ ਅੰਦਰ ਜਾਇਆ ਹੋਊਗਾ ਜੀ, ਚਾਰ ਦਿਨਾਂ ਜ਼ਮਾਨਤ ਹੋ ਜੂਗੀ ਜੀ। It was not ਹੈ, ਕਿੰਨੀ ਹੁੰਦੀ ਹੈ ਕੁਆਂਟੀਟੀ, ਇੰਨੀ ਕੁਆਂਟੀਟੀ ਤੋਂ ਘੱਟ ਸੀਗੀ, ਪਰ ਕਮਰਸ਼ੀਅਲ ਕੁਆਂਟੀਟੀ ਨਹੀਂ ਸੀਗੀ, ਉਹ ਆਪਦੇ ਪਰਸਨਲ ਆ, ਬੜਾ ਪਰਸਨਲ ਯੂਜ਼ ਹੈ ਸਭ। ਤੇ ਆ ਯੁੱਧ ਜਿਹਦੀ ਗੱਲ ਕਰਦੇ ਆ, ਇਹ ਜਾਂ ਤਾਂ ਨਾਮ ਰੱਖਦੇ ਚਿੱਟਾ, ਚਿੱਟੇ ਦੇ ਖਿਲਾਫ ਯੁੱਧ। ਨਸ਼ੇ 'ਚ ਸ਼ਰਾਬ ਕਦੋਂ ਤੋਂ ਨਸ਼ਾ ਹੋਣਾ ਬੰਦ ਹੋ ਗਿਆ ਸਭ? ਸ਼ਰਾਬ ਨੂੰ ਨਸ਼ਾ ਹੀ ਮੰਨਣਾ ਛੱਡਤਾ ਕਿ ਆਪਾਂ, ਜਾਂ ਕੋਈ ਆਪਣੇ ਲੀਡਰ ਹੈ ਜਿਹੜੇ ਜ਼ਿਆਦਾ ਛਕਦੇ ਇਸ ਕਰਕੇ? ਆਸੋ ਨਾ ਸਾਹਿਬ, ਨਾ ਨਾ, ਕਿਉਂ ਸਾਰੇ ਛਕਦੇ ਇਸ ਕਰਕੇ ਵੀ ਠੀਕ ਹੈ ਜੀ, it's become okay. 1 lakh, 1 crore ਜਿੱਦਣ ਸਰਕਾਰ ਬਣੀ ਹੈ 21 22 ਦੇ ਅੰਦਰ ਆ 34 ਲੱਖ ਦੇ ਕਰੀਬ ਬਾਕਸਿਸ, 12 ਪੇਟੀ ਹੁੰਦੀ ਹੈ ਉਸ ਬਾਕਸ ਦੇ ਅੰਦਰ, 34 ਲੱਖ ਪੇਟੀਆਂ ਪੰਜਾਬ ਦੇ ਅੰਦਰ ਸੇਲ ਹੁੰਦੀਆਂ ਸੀ ਫੋਰਨ ਮੇਡ ਇੰਗਲਿਸ਼ ਲਿਕਰ ਦੀਆਂ। ਇਸ ਸਾਲ 1 ਕਰੋੜ ਪੇਟੀ ਵਿਕ ਰਹੀ ਹੈ ਸਾਹਿਬ। ਆ ਕਹਿ ਰਹੇ ਨਸ਼ੇ ਦੇ ਖਿਲਾਫ ਯੁੱਧ, ਇਧਰੋਂ ਕਰਕੇ ਇਧਰੋਂ ਕਰੀ ਜਾਂਦੇ ਆ। ਉਹ ਜਿਹੜੀਆਂ ਟਰਾਮਾਡੋਲ ਦੀ ਉਹ ਗੋਲੀਆਂ 91 ਲੱਖ ਵੇਚੀ ਜਾਂਦੇ, 91 ਲੱਖ ਮਹੀਨੇ ਦੀਆਂ।
ਆ ਨਸ਼ੇ ਦੇ ਖਿਲਾਫ ਯੁੱਧ ਹੈ ਸਾਹਿਬ? ਕਿਹਨੂੰ ਬੇਵਕੂਫ ਬਣਾ ਰਹੇ ਸਾਹਿਬ? ਆਪਾਂ ਬੇਵਕੂਫ ਬਣ ਰਹੇ ਆ। ਰੋਜ਼ ਫੋਟੋ ਖਿਚਾ ਕੇ ਲਾ ਦਿੰਦੇ ਆ, ਹਲੋ ਜੀ ਆ ਗਏ ਜੀ, ਯੁੱਧ ਜੀਤ ਗਿਆ ਜੀ, ਯੁੱਧ ਜੀਤ ਗਿਆ। ਕਿਹੜਾ ਯੁੱਧ ਹੈ ਸਾਹਿਬ?